ਹਾਏ ਰੱਬਾ, ਲੁੱਟੇ ਗਏ ਅਸੀਂ, ਅਸੀਂ ਲੁੱਟੇ ਗਏ।
ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਮੱਥਾ ਟੇਕ ਕੇ ਵਾਪਸ ਆ ਰਹੀ ਸੰਗਤ ਦੇ ਟਰੈਕਟਰ ਟਰਾਲੇ ਦਾ ਹੋਇਆ ਭਿਆਨਕ ਐਕਸੀਡੈਂਟ, ਦੋ ਨੌਜਵਾਨਾਂ ਦੀ ਮੌਤ, ਕਈ ਫੱਟੜ। ਹਲਕਾ ਖੇਮਕਰਨ ਦੇ ਪਿੰਡ ਭਗਵਾਨਪੁਰ ਦੇ ਰਹਿਣ ਵਾਲੇ ਸਨ ਇਹ ਨੌਜਵਾਨ। ਖੰਨਾ ਨਜ਼ਦੀਕ ਹੋਇਆ ਇਹ ਭਿਆਨਕ ਐਕਸੀਡੈਂਟ। ਜਾਣਕਾਰੀ ਅਨੁਸਾਰ ਮ੍ਰਿਤਕ ਨੌਜਵਾਨਾਂ ਵਿੱਚੋਂ ਇੱਕ ਦੀ ਉਮਰ ਬੱਤੀ ਸਾਲ ਅਤੇ ਦੂਜੇ ਦੀ ਉਮਰ ਪੰਦਰਾਂ ਸਾਲ ਦੱਸੀ ਜਾ ਰਹੀ ਹੈ, ਜਿਨ੍ਹਾਂ ਵਿੱਚੋਂ ਅਵਤਾਰ ਸਿੰਘ ਪੁੱਤਰ ਸੰਤੋਖ ਸਿੰਘ ਵਿਆਹਿਆ ਹੋਇਆ ਸੀ ਅਤੇ ਜਿਸ ਦੇ ਦੋ ਛੋਟੇ-ਛੋਟੇ ਬੱਚੇ ਦੱਸੇ ਜਾ ਰਹੇ ਹਨ ਅਤੇ ਦੂਸਰੇ ਨੌਜਵਾਨ ਦੀ ਪਹਿਚਾਣ ਸੁਰਿੰਦਰ ਸਿੰਘ ਪੁੱਤਰ ਬਖਸ਼ੀਸ਼ ਸਿੰਘ ਹੈ ਅਤੇ ਜਿਸ ਦੇ ਸਿਰ ਉੱਪਰੋਂ ਪਹਿਲਾਂ ਹੀ ਬਾਪ ਦਾ ਸਾਇਆ ਉੱਠ ਚੁੱਕਾ ਹੈ, ਜੋ ਦੋ ਭੈਣਾਂ ਦਾ ਇਕਲੌਤਾ ਭਰਾ ਸੀ।
ਅਸੀਂ ਫਤਿਹਗੜ੍ਹ ਸਾਹਿਬ ਮੱਥਾ ਟੇਕ ਕੇ ਆਉਂਦੇ ਹਾਂ
ਹਾਂਜੀ।
ਤੇ ਖੰਨੇ ਲਾਗੇ ਜਦੋਂ ਪੁਲ ਅਸੀਂ ਉਤਰਨ ਦੇ ਆ ਨਾ, ਖੰਨੇ ਲਾਗੇ ਜਦੋਂ ਪੁਲ ਉਤਰਨ ਆ ਤਾਂ ਅਸੀਂ ਆਪਦੇ ਮੂੰਹ ਧਿਆਨ ਨਾਲ ਜਾਂਦੇ ਆ ਆਰਾਮ ਨਾਲ ਹੌਲੀ ਹੌਲੀ। ਪਿੱਛੋਂ ਲਿਆ ਕੇ ਉਹਨੇ ਮੇਰੇ ਹਿਸਾਬ ਨਾਲ ਵੀ ਸੌ ਦੀ ਸਪੀਡ ਦੇ ਲਾਗੇ ਬੰਨੇ ਹੋਣਾ ਘੋੜਾ, ਜਿਹੜਾ ਉਹਨੇ ਵਿੱਚ ਮਾਰਿਆ ਆਣ ਕੇ। ਠੀਕ ਹੈ, ਇੱਕ ਜਵਾਕ ਸਾਡਾ ਤੇ ਉੱਥੇ ਪੂਰਾ ਹੋ ਗਿਆ ਨਾ, ਪੰਦਰਾਂ ਕੁ ਸਾਲਾਂ ਦਾ, ਚੌਦਾਂ ਪੰਦਰਾਂ ਸਾਲਾਂ ਦਾ। ਉਹ ਕੱਲਾ ਕੱਲਾ ਹੈਗਾ ਸੀ ਨਾ, ਹੁਣ ਉਹਦਾ ਪਿੱਛੇ ਪਿਓ ਹੈਗਾ, ਪਿਓ ਵੀ ਉਹਦਾ ਪੂਰਾ ਹੋਇਆ ਤੇ ਹੁਣ ਉਹਦਾ ਪਿੱਛੇ ਸਾਰਾ ਘਰ ਬਾਰ ਹੀ ਖਤਮ ਹੋ ਗਿਆ।
ਤੇ ਦੂਜੇ ਜਿਹੜਾ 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 ਦੂਜਾ ਵੀਰ ਸੀ?
ਭੈਣ ਆ ਤੇ ਭੈਣ ਦੀ ਵਿਆਹੁਣ ਵਾਲੀ ਆ। ਦੂਜਾ ਵੀਰ ਵੀ ਦੂਜਾ ਵੀਰ ਵੀ ਹਸਪਤਾਲ ਜਾਂਦਿਆਂ ਜਾਂਦਿਆਂ ਵੀ ਇੱਕ ਹਸਪਤਾਲ ਉਹਨੂੰ ਜਵਾਬ ਮਿਲਿਆ, ਦੂਜੇ ਜਾਂਦੇ ਜਾਂਦੇ ਉਹ ਵੀ ਪੂਰਾ ਹੋ ਗਿਆ ਵੀਰ।
ਉਹ ਵਿਆਹਿਆ ਸੀ?
ਹਾਂ, ਵਿਆਹਿਆ ਸੀ, ਉਹਦੇ ਜਵਾਕ ਨੇ ਦੋ।
ਤੇ ਤੁਹਾਡੇ ਸੱਟਾਂ ਕਿੱਥੇ ਕਿੱਥੇ ਲੱਗੀਆਂ?
ਮੇਰੇ ਲੱਤ ਤੇ ਸੱਟ ਲੱਗੀ ਹੈ ਜੀ।
ਮੇਰਾ ਭਤੀਜਾ ਜੀ।
ਕੀ ਘਟਨਾ ਕਿੱਦਾਂ ਵਾਪਰਦੀ?
ਇਹ ਜੀ ਇਥੋਂ ਫਤਿਹਗੜ੍ਹ ਸਾਹਿਬ ਗਏ ਦਰਸ਼ਨ ਮੇਲੇ ਕਰਨ, ਉਥੋਂ ਵਾਪਸ ਆਉਣ ਡਏ ਖੰਨੇ ਲਾਗੇ, ਮਗਰੋਂ ਗੱਡੀ ਵੱਜੀ ਆ, ਇਹਨਾਂ ਦੀ ਮੌਕੇ ਤੇ ਡੈਥ ਹੋ ਗਈ ਆ। ਇਹੋ ਇਹੋ ਹੈਗਾ, ਪਹਿਲੋਂ ਮੇਰਾ ਜਾਂ ਭਰਾ ਸੀ ਦੋਵੇਂ, ਉਹ ਵੀ ਪੂਰੇ ਹੋ ਚੁੱਕੇ ਆ। ਮੇਰਾ ਚਾਚਾ ਲੱਗਦਾ ਸੀ, ਉਹ ਵੀ ਪੂਰਾ ਹੋ ਚੁੱਕਾ ਹੈ। ਇਹੋ ਬੇਟਾ ਹੈ ਘਰ ਚ ਕੱਲਾ ਕੱਲਾ। ਇਹ ਜੀ ਦੋ ਭੈਣਾਂ ਤੇ ਇੱਕ ਭਰਾ ਨੇ।
ਵਿਆਹੀਆਂ ਭੈਣਾਂ?
ਇੱਕ ਵਿਆਹੀ ਆ, ਇੱਕ ਛੋਟੀ ਹੈ, ਦੋ ਭੈਣਾਂ ਛੋਟਾ ਹੈ ਬੱਚਾ।
ਵਾਲਾ ਜੋ ਫਲਾਈਓਵਰ ਆ, ਉਸ ਦੀ ਘਟਨਾ ਹੈ ਜੀ। ਰਾਤ ਸਾਢੇ ਗਿਆਰਾਂ ਵਜੇ ਦੇ ਕਰੀਬ ਇਹ ਹਾਦਸਾ ਹੋਇਆ ਹੈ ਔਰ ਇਹ ਜੋ ਮਾਪਿਆਂ ਦਾ ਇਕਲੌਤਾ ਪੁੱਤਰ ਤੁਰ ਗਿਆ, ਟਿੱਪਰ ਦੇ ਨਾਲ ਟੱਕਰ ਹੋਈ ਆ। ਉਹਨਾਂ ਨੇ ਬਹੁਤ ਜ਼ਬਰਦਸਤ ਟੱਕਰ, ਉਹਨੇ ਡੱਕ ਲੈਂਦਾ ਤੇ ਹੋ ਸਕਦਾ ਸੀ ਬੱਚੇ ਦਾ ਬਚਾਅ ਹੋ ਜਾਂਦਾ। ਉਹਨੇ ਧੱਕ ਦੇ ਕੇ ਟਰਾਲਾ ਭਜਾਉਣ ਦੀ ਕੋਸ਼ਿਸ਼ ਕੀਤੀ ਆ ਔਰ ਜਦੋਂ ਬੇਵਸ ਹੋ ਕੇ ਟਰਾਲਾ ਉਹਨਾਂ ਦਾ ਖੜ ਗਿਆ, ਉਸ ਟਾਈਮ ਤੇ ਉਹਨੇ ਡੱਕਿਆ, ਉਹਨੇ ਟਾਈਮ ਤੱਕ ਇਹਨਾਂ ਸਾਡੇ ਦੋ ਬੱਚਿਆਂ ਦਾ ਨੁਕਸਾਨ ਹੋ ਚੁੱਕਾ ਸੀ। ਤੇ ਬਾਕੀ ਜਿਹੜੇ ਪਿੰਡ ਦੇ ਨਗਰ ਦੇ ਕੁਝ ਬਾਹਰਲੇ ਨਗਰ ਦੀ ਸੰਗਤ ਸੀ ਨਾਲ ਟਰਾਲੇ ਦੇ ਵਿੱਚ, ਕਿਸੇ ਦੀ ਲੱਤ ਟੁੱਟ ਗਈ ਹੈ, ਕਿਸੇ ਦੀ ਬਾਂਹ ਟੁੱਟ ਗਈ ਆ, ਕਿਸੇ ਦੇ ਹੋਰ ਫ੍ਰੈਕਚਰ ਹੋਏ ਨੇ, ਕਿਸੇ ਦੇ ਸਿਰ 'ਚ ਸੱਟ ਆ, ਕਾਫੀ ਗੰਭੀਰ ਸੱਟਾਂ ਲੱਗੀਆਂ ਹੋਈਆਂ ਨੇ ਬਾਕੀ ਬੱਚਿਆਂ ਦੇ ਵੀ। ਉਹ ਨਗਰ ਦਾ ਨੌਜਵਾਨ, ਉਹ ਸ਼ਾਦੀशुਦਾ, ਛੋਟੇ ਛੋਟੇ ਦੋ ਉਹਦੇ ਬੱਚੇ ਨੇ, ਅਵਤਾਰ ਸਿੰਘ ਉਸ ਦੀ ਵੀ ਡੈਥ ਹੋਈ, ਉਹਨਾਂ ਦਾ ਘਰ ਪਿੰਡ ਦੇ ਦੂਸਰੀ ਸਾਈਡ ਤੇ ਆ। ਔਰ ਇਹ ਜਿਹੜਾ ਬੱਚਾ ਸਾਡਾ ਪੂਰਾ ਹੋਇਆ ਹੈ, ਇਹਦੀ ਪੰਦਰਾਂ ਕੁ ਸਾਲ ਦੇ ਕਰੀਬ ਉਮਰ ਸੀ ਔਰ ਦੋਨਾਂ ਘਰਾਂ ਦੇ ਵਿੱਚ ਇਹਦਾ ਬਾਪ ਦਾ ਸਾਇਆ ਪਹਿਲਾਂ ਸਿਰ ਤੋਂ ਉੱਠ ਚੁੱਕਾ ਹੈ। ਘਰ ਦੇ ਹਾਲਾਤ ਪਹਿਲਾਂ ਹੀ ਬਹੁਤ ਖਰਾਬ ਸਨ ਔਰ ਬੱਚਿਆਂ ਦਾ, ਇਸੇ ਬੱਚੇ ਦਾ ਹੀ ਆਸਰਾ ਸੀ ਦੋਵਾਂ ਘਰਾਂ ਨੂੰ, ਚਾਚੇ ਦੀ ਔਰ ਤਾਏ ਦੀ, ਇਹਨਾਂ ਦੀ ਪਹਿਲਾਂ ਹੀ ਡੈਥ ਹੋ ਚੁੱਕੀ।
ਕਹਿ ਲਈਏ ਤੇ ਇੱਕ ਇਕਲੌਤਾ ਚਿਰਾਗ ਸੀਗਾ ਜਿਹੜਾ ਬੁੱਝ ਗਿਆ।
ਇਕਲੌਤਾ ਚਿਰਾਗ ਸੀ ਜੀ। ਔਰ ਸਾਡੇ ਨਗਰ ਨੂੰ ਇਹ ਜਿਹੜੀ ਬਹੁਤ ਜ਼ਿਆਦਾ ਦੁਖਦਾਈ ਘਟਨਾ ਵਾਪਰੀ ਹੈ, ਨਗਰ ਨੂੰ ਬਹੁਤ ਜ਼ਿਆਦਾ ਘਾਟਾ ਪਿਆ ਹੈ ਜੀ।
ਹਾਂਜੀ ਸਰਪੰਚ ਸਾਹਿਬ, ਕਿਹੜਾ ਪਿੰਡ ਤੁਹਾਡਾ ਤੇ ਕੀ ਤੁਹਾਡੇ ਪਿੰਡ ਦਾ ਸਾਰਾ ਮਸਲਾ ਜੀ?
ਮੇਰਾ ਪਿੰਡ ਭਗਵਾਨਪੁਰਾ, ਭਗਵਾਨਪੁਰੇ ਤੋਂ ਸਰਪੰਚ ਰੇਸ਼ਮ ਸਿੰਘ ਜੀ।
ਕੀ ਗੱਲ ਹੋਈ ਹੈ ਜੀ?
ਇਹ ਜੀ ਫਤਿਹਗੜ੍ਹ ਸਾਹਿਬ ਗਏ ਸੀ ਮੁੰਡੇ ਯਾਤਰਾ ਟਰਾਲੇ 'ਤੇ, ਤੇ ਰਾਤੀ ਬਾਰਾਂ ਵਜੇ ਤੁਰੇ ਆ ਤੇ ਤੇਜ਼ ਰਫ਼ਤਾਰ ਨਾਲ ਪਿੱਛੋਂ ਟਰਾਲਾ ਆਇਆ ਵਾ, ਉਹਨੇ ਇਹਨਾਂ ਨੂੰ ਪਿੱਛੋਂ ਟੱਕਰ ਮਾਰੀ ਆ ਤੇ ਦੋ ਮੁੰਡਿਆਂ ਦੀ ਵਿਚਾਰਿਆਂ ਦੀ ਮੌਤ ਹੋ ਚੁੱਕੀ ਆ ਤੇ ਜਿਹੜੇ ਤਿੰਨ ਚਾਰ ਆ ਇਹਨਾਂ ਨੂੰ ਸੱਟਾਂ ਬਹੁਤ ਜ਼ਿਆਦੀਆਂ ਲੱਗੀਆਂ। ਕਈਆਂ ਦੀਆਂ ਦੋ ਦੋ ਤਿੰਨਾਂ ਤਿੰਨਾਂ ਥਾਵਾਂ ਤੇ ਲੱਤਾਂ ਟੁੱਟ ਗਈਆਂ ਵਾ, ਬਹੁਤ ਜ਼ਿਆਦੀਆਂ ਸੱਟਾਂ ਲੱਗੀਆਂ।
ਕੀ ਮੰਗ ਕਰਦੇ ਸਰਕਾਰ ਤੋਂ?
ਅਸੀਂ ਸਰਕਾਰ ਤੋਂ ਸਹਾਇਤਾ ਮੰਗ ਕਰਦੇ ਹਾਂ ਵੀ ਜਿਹੜੀ ਕਾਰਵਾਈ ਹੋਣੀ ਚਾਹੀਦੀ ਆ ਟਰਾਲੇ ਵਾਲਿਆਂ ਤੇ ਫੁੱਲ ਦਾ ਫੁੱਲ, ਜਿਨ੍ਹਾਂ ਦੀਆਂ ਮੌਤਾਂ ਹੋਈਆਂ ਇਹਨਾਂ ਵਿਚਾਰਿਆਂ ਨੂੰ ਫੁੱਲ ਸਹਾਇਤਾ ਹੋਣੀ ਚਾਹੀਦੀ। ਜਿੰਨੀਆਂ ਜਿੰਨੀਆਂ ਇਹਨਾਂ ਵਿਚਾਰਿਆਂ ਨੂੰ ਸੱਟਾਂ ਲੱਗੀਆਂ, ਸਾਰੇ ਬੰਦੇ ਮਾਤੜ ਆ, ਗਰੀਬ ਘਰਾਂ ਤੋਂ ਸਾਰੇ ਵਿਚਾਰੇ ਉੱਠੇ ਆ।
ਟੈਲੀਫੋਨ ਆਇਆ ਸੀਗਾ ਵੀ ਮੇਨ ਜੀਟੀ ਰੋਡ ਹਾਈਵੇ ਦੇ ਉੱਤੇ ਇੱਕ ਐਕਸੀਡੈਂਟ ਹੋਇਆ, ਤਾਂ ਜਿਸ ਦੇ ਉੱਤੇ ਮੈਂ ਅਤੇ ਇੱਕ ਮੇਰਾ ਸਾਥੀ ਕਰਮਚਾਰੀ ਗੁਰਮੁਖ ਸਿੰਘ ਅਸੀਂ ਮੌਕੇ 'ਤੇ ਪਹੁੰਚੇ। ਤਾਂ ਮੌਕੇ ਦੇ ਉੱਤੇ ਜਾ ਕੇ ਦੇਖਿਆ ਵੀ ਇੱਕ ਟਰੱਕ ਟਰਾਲਾ ਵੱਡਾ ਅਤੇ ਟਰਾਲੀ ਦੀ ਜਿਹੜੀ ਹੈ ਟੱਕਰ ਹੋਈ ਸੀਗੀ। ਜਿਹੜੇ ਟਰਾਲੀ ਵਾਲੇ ਸੀਗੇ ਉਹ ਸੰਗਤ ਸ਼ਹੀਦੀ ਜੋੜ ਮੇਲਾ ਫਤਿਹਗੜ੍ਹ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਸੀ, ਜਿਨ੍ਹਾਂ ਦੇ ਵਿੱਚ ਕਰੀਬ ਦਸ ਬਾਰਾਂ ਵਿਅਕਤੀ ਸੀਗੇ, ਜਿਹਦੇ ਵਿੱਚੋਂ ਚਾਰ ਪੰਜ ਚਾਰ ਕੁ ਵਿਅਕਤੀ ਜਿਹੜੇ ਨਿਰਮਲ ਹਸਪਤਾਲ ਦਾਖਲ ਹੋਏ ਸੀ ਅਤੇ ਇੱਕ ਵਿਅਕਤੀ ਨੂੰ ਅਸੀਂ ਐਂਬੂਲੈਂਸ ਦੇ ਨਾਲ ਲੈ ਕੇ ਮੰਡੀ ਗੋਬਿੰਦਗੜ੍ਹ ਲੈ ਕੇ ਆਏ ਸੀਗੇ, ਜਿੱਥੇ ਉਹਨੂੰ ਡਾਕਟਰ ਨੇ ਮ੍ਰਿਤਕ ਕਰਾਰ ਦਿੱਤਾ। ਉਸ ਤੋਂ ਬਾਅਦ ਇਹ ਅਵਤਾਰ ਸਿੰਘ ਨਾਂ ਦਾ ਵਿਅਕਤੀ ਸੀਗਾ, ਇਹਨੂੰ ਅਪੋਲੋ ਹਸਪਤਾਲ ਵਿੱਚ ਲੈ ਕੇ ਗਏ ਸੀ, ਜਿੱਥੇ ਉਹਦੀ ਮੌਤ ਹੋ ਗਈ ਆ। ਇਹ ਸਾਰੇ ਸਾਰੇ ਵਿਅਕਤੀ ਇੱਕੋ ਹੀ ਪਿੰਡ, ਪਿੰਡ ਭਗਵਾਨਪੁਰਾ, ਥਾਣਾ ਭੀਖੀਵਿੰਡ, ਜ਼ਿਲ੍ਹਾ ਤਰਨਤਾਰਨ ਦੇ ਰਹਿਣ ਵਾਲੇ ਨੇ।
ਤੇ ਕਿੰਨੇ ਜਣੇ ਦੀ ਟੋਟਲ ਡੈਥ ਹੋਈ ਹੈ ਸਰ?
ਅਤੇ ਟੋਟਲ ਦੋ ਬੰਦਿਆਂ ਦੀ ਡੈਥ ਹੋਈ ਹੈ। ਇਹਨਾਂ ਦੇ ਵਿੱਚੋਂ ਇੱਕ ਲੜਕਾ ਸੁਰਿੰਦਰ ਸਿੰਘ ਜਿਹਦੀ ਉਮਰ ਕਰੀਬ ਪੰਦਰਾਂ ਕੁ ਸਾਲ ਆ ਅਤੇ ਅਵਤਾਰ ਸਿੰਘ ਜਿਹਦੀ ਉਮਰ ਪੈਂਤੀ ਕੁ ਸਾਲ ਆ। ਅਤੇ ਅਸੀਂ ਅਗਲੀ ਕਾਰਵਾਈ ਹੈ ਜਿਹੜੀ ਆਪਣੀ ਉਹ ਕਾਨੂੰਨੀ ਕਾਰਵਾਈ।
ਤੇ ਜ਼ਖਮੀ ਕਿੰਨੇ ਕਿੰਨੇ ਬੰਦੇ ਜ਼ਖਮੀ ਹੋਏ ਨੇ?
ਜ਼ਖਮੀ ਚਾਰ ਪੰਜ ਵਿਅਕਤੀ ਜਿਹੜੇ ਦਾਖ ਜ਼ਖਮੀ ਨੇ, ਜਿਨ੍ਹਾਂ ਦੇ ਵਿੱਚੋਂ ਇਹਨਾਂ ਨਿਰਮਲ ਹਸਪਤਾਲ ਤੋਂ ਅੱਗੇ ਸ਼ਾਇਦ ਅੰਮ੍ਰਿਤਸਰ ਵਗੈਰਾ ਹਸਪਤਾਲ ਦੇ ਵਿੱਚ ਉਹ ਲੈ ਕੇ ਚਲੇ ਗਏ ਆ।